ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ Harsanjh Boutique ਦੇ ਉੱਪਰ। ਸਭ ਤੋਂ ਪਹਿਲਾਂ ਜਿਹੜੇ ਵੀ ਸਾਡੇ ਚੈਨਲ ਦੇ ਉੱਪਰ ਨਵੇਂ ਨੇ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਨਵੀਂ-ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਾਂ ਇੱਕ ਸੇਲ ਵਾਲੀ ਵੀਡੀਓ ਲੈ ਕੇ ਆਏ ਹਾਂ। ਸਟਾਕ ਕਲੀਅਰੈਂਸ ਸੇਲ ਹੈ ਇੱਕ ਤਰ੍ਹਾਂ ਦੀ। ਪ੍ਰਾਈਸ ਨੇ ਜਿਹੜੇ ਉਹ ਬਹੁਤ ਹੀ ਜ਼ਿਆਦਾ ਲੈਸ ਨੇ ਤੇ ਸਟੱਫ ਸਾਰਾ BRANDED ਹੋਊਗਾ, ਬਿਨਾਂ ਕੰਨੀ ਤੋਂ ਕੋਈ ਵੀ ਸਟੱਫ ਨਹੀਂ ਹੋਊਗਾ। ਸਭ ਤੋਂ ਫਸਟ ਤੇ ਦੇਖੋ ਤੁਸੀਂ, ਇਹ ਵਾਲਾ ਜਿਹੜਾ ਹੈਗੀ ਹੈ ਕਾਟਨ ਹੈ, ਇਹ Princess collection ਦੀ ਕਾਟਨ ਹੈ। ਅਗਰ ਤੁਸੀਂ ਸਿੰਗਲ ਸੂਟ ਬਾਈ ਕਰਦੇ ਹੋ ਤਾਂ ਸੱਤ ਸੌ ਦਾ ਪਏਗਾ, ਅਗਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਤੇਰਾਂ ਸੌ ਦੇ ਦੋ ਪੈ ਜਾਣਗੇ, ਯਾਨੀ ਕਿ ਫਿਰ ਸਾਢੇ ਛੇ ਸੌ ਦਾ ਇੱਕ ਪੈ ਜਾਊਗਾ। ਅਲੱਗ-ਅਲੱਗ ਨੇਗੇ, ਮਤਲਬ ਲਾਸਟ ਜੇ ਪੀਸ ਜਿਹੜੇ ਬਚੇ ਹੋਏ ਨੇ ਉਹ ਤੁਹਾਨੂੰ ਆਪਾਂ ਦਿਖਾਉਣੇ ਆ। ਇਹਦੇ ਨਾਲ ਇਦਾਂ ਇਹ ਵਾਲੀ ਮੈਚਿੰਗ ਹੈ। ਇਹ ਮਜੈਂਟਾ ਦੇ ਵਿੱਚ ਪ੍ਰਿੰਟਿੰਗ, ਪ੍ਰਿੰਟ ਇਹ ਵੀ ਬਹੁਤ ਪਿਆਰਾ ਹੈ। ਸੈਲਫ ਦੇ, ਸੌਰੀ, ਇਹਦੀ ਬਾਟਮ ਹੈ ਜਿਹੜੀ ਉਹ ਵੀ ਪ੍ਰਿੰਟਡ ਮਿਲੂਗੀ ਤੁਹਾਨੂੰ। ਜਿੰਨੇ ਵੀ ਮੈਚਿੰਗ ਸੂਟ ਦਿਖਾ ਰਹੇ ਤਕਰੀਬਨ ਸਾਰਿਆਂ ਦੇ ਪ੍ਰਿੰਟਡ ਬਾਟਮਸ ਨੇਗੀਆਂ। ਇਹ ਸੂਟ ਹੈ ਜਿਹੜਾ ਸਿੰਗਲ ਸੂਟ ਸੱਤ ਸੌ ਦਾ ਪਊਗਾ ਔਰ ਦੋ ਸੂਟ ਨੇ ਜਿਹੜੇ ਉਹ ਤੇਰਾਂ ਸੌ ਦੇ ਪੈਣਗੇ। ਕੁਆਲਿਟੀ ਇਹਨਾਂ ਦੀ ਪੂਰੀ ਵਧੀਆ, ਕੋਈ ਵੀ ਡੁਪਲੀਕੇਸੀ ਵਾਲਾ ਸਟੱਫ ਨਹੀਂ ਹੈਗਾ, ਇਹ ਬਿਲਕੁਲ ਓਰੀਜਨਲ ਕੱਪੜਾ। ਨੈਕਸਟ ਹੈਗਾ ਇਹ ਗ੍ਰੇ ਕਲਰ ਦੇ ਵਿੱਚ। ਇਹਦੇ ਨਾਲ ਇਦਾਂ ਦੀ ਬਾਟਮ ਹੈ। ਇਹ ਵਾਲਾ ਸੂਟ ਵੀ ਬਹੁਤ ਪਿਆਰਾ ਬਣੂਗਾ। ਸਾਰਾ ਹੀ ਇਹ Princess collection ਦਾ ਸਟੱਫ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ। ਸਿੰਗਲ ਸੂਟ ਸੱਤ ਸੌ, ਅਗਰ ਦੋ ਲੈਂਦੇ ਹੋ ਤਾਂ ਛੇ ਸੌ ਪੰਜਾਹ। ਇਹ ਜਿਹੜਾ ਸੂਟ ਹੈ ਇਹ ਤਮੰਨਾ ਬ੍ਰਾਂਡ ਦਾ, ਇਹਦੇ ਨਾਲ ਇੱਦਾਂ ਇਹ ਵਾਲੀ ਬਾਟਮ ਹੈ। ਨੈਕਸਟ ਇਹ ਵਾਲਾ ਰਾਮਟੈਕਸ ਦਾ ਸੂਟ ਹੈ।
ਇੱਦਾਂ ਹੀ ਦੀ ਇਹ ਵਾਲੀ ਬਾਟਮ। ਨੈਕਸਟ ਆਪਾਂ ਤੁਹਾਨੂੰ ਕੁਝ ਆਲ ਓਵਰ ਦਿਖਾਉਣੇ। ਇਹ ਵੀ Princess collection ਦੇ ਨੇ, ਇਹ ਵੀ ਸੇਮ ਹੀ ਆ, ਸੱਤ ਸੌ ਦਾ ਸਿੰਗਲ ਸੂਟ ਔਰ ਛੇ ਸੌ ਪੰਜਾਹ ਦਾ ਦੋ। ਜੇ ਦੋ ਲਓਗੇ, ਮਤਲਬ ਇੱਕ ਸੂਟ ਹੈ ਜਿਹੜਾ ਛੇ ਸੌ ਪੰਜਾਹ ਦਾ ਪਏਗਾ। ਇਹਦੇ ਵਿੱਚ ਆਪਣੇ ਕੋਲੇ ਲਾਸਟ 'ਚ ਦੋ ਪੀਸਿਸ ਹੀ ਬਚੇ ਹੋਏ ਨੇ। ਅਗਰ ਤੁਸੀਂ ਕੋਈ ਵੀ ਦੋ ਸੂਟ ਲੈਂਦੇ ਹੋ ਤਾਂ ਵੀ ਤੁਹਾਨੂੰ ਫਿਰ ਉਦਾਂ ਦਾ ਮਾਰਜਨ ਦਿੱਤਾ ਜਾਊਗਾ। ਚਾਹੇ ਤੁਸੀਂ ਸ਼ਿਪਿੰਗ ਫ੍ਰੀ ਕਰਵਾ ਸਕਦੇ ਹੋ, ਚਾਹੇ ਉਦਾਂ ਲੈਸ ਕਰਵਾ ਲਿਓ, ਉਹ ਤੁਹਾਡੀ ਇੱਛਾ ਹੈਗੀ। ਨੈਕਸਟ ਇੱਕ ਆਪਣੇ ਕੋਲ ਇਹ ਵਾਲਾ ਹੈਗਾ, ਇਹ ਟੈਬੀ ਕਾਟਨ ਜੀ ਹੈ ਹੈਗੀ ਹੈ, ਮਤਲਬ ਵਿਦਆਊਟ ਲਾਈਨਿੰਗ ਸਟੱਫ ਬਣੂਗਾ, ਪਰ ਡਿਜ਼ਾਈਨਿੰਗ ਇਹਦੀ ਜਿਹੜੀ ਟੈਬੀ ਵਾਲੀ ਹੈ। ਬਹੁਤ ਸੋਹਣਾ ਸੂਟ ਹੈ ਵੀ, ਸੱਤ ਸੌ ਦਾ ਪਊਗਾ ਤੁਹਾਨੂੰ ਸਿੰਗਲ ਸੂਟ। ਇਹ ਵਾਲਾ ਜਿਹੜਾ ਸੂਟ ਹੈ, ਰਾਮਟੈਕਸ ਦਾ ਸੂਟ ਹੈ, ਬਹੁਤ ਹੀ ਸੁਪਰ ਫਾਈਨ ਕੁਆਲਿਟੀ ਦੀ ਕਾਟਨ ਹੈ ਇਹ। ਇਹ ਤੁਹਾਨੂੰ ਅੱਠ ਸੌ ਦਾ ਪਏਗਾ। ਇੱਕ ਤੁਹਾਨੂੰ ਆਪਾਂ ਇਹ ਮੈਚਿੰਗਸ ਦਿਖਾਉਣੇ ਆ। ਇਹ ਰੀਵਾ ਦੀਆਂ ਮੈਚਿੰਗਸ ਨੇਗੀਆਂ। ਇਹ ਵੈਸੇ ਤੁਹਾਨੂੰ ਸਿੰਗਲ ਸੂਟ ਹੈ ਜਿਹੜਾ ਸਾਢੇ ਸੱਤ ਸੌ ਦਾ ਪਏਗਾ, ਸੱਤ ਸੌ ਪੰਜਾਹ। ਅਗਰ ਦੋ ਲੈਂਦੇ ਹੋ ਤਾਂ ਇਹ ਚੌਦਾਂ ਸੌ ਦੇ ਪੈਣਗੇ। ਪ੍ਰਾਈਸ ਹੈ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਲਿਓ। ਪ੍ਰਾਈਸ ਰਿਲੇਟਡ ਇਨਕੁਆਇਰੀ ਲਈ ਫੋਨ ਮੈਸੇਜ ਨਾ ਕਰਿਓ। ਜਿਹੜਾ ਤੁਹਾਨੂੰ ਪ੍ਰਿੰਟ ਪਸੰਦ ਹੋਇਆ, ਉਹਦਾ ਸਕਰੀਨਸ਼ਾਟ ਭੇਜ ਕੇ ਸਾਨੂੰ ਆਰਡਰ ਕਰ ਦਿਓ। ਇਹਦੇ ਵਿੱਚ ਇਹ ਦੋ ਕਲਰ ਨੇ। ਨੈਕਸਟ ਹੈਗੇ ਆਪਾਂ ਤੁਹਾਨੂੰ ਕੁਝ ਦਿਖਾਉਂਦੇ ਹਾਂ ਖਾਦੀ ਦੇ ਵਿੱਚ। ਇਹ ਸਿੰਗਲ ਸਿੰਗਲ ਸੂਟ ਨੇ ਬਸ। ਇਹ ਸੂਟ ਹੈ ਜਿਹੜਾ ਇਹ ਸੱਤ ਸੌ ਪੰਜਾਹ ਦਾ ਪਏਗਾ। ਕਲਰ ਹੋ ਸਕਦਾ ਵੀਡੀਓ ਦੇ ਵਿੱਚ ਸਹੀ ਨਾ ਆਉਂਦੇ ਹੋਣ, ਬਟ ਇਹ ਜਿਹੜੀ ਮੈਚਿੰਗ ਹੈ ਇਹਨਾਂ ਦੀ ਪ੍ਰੋਪਰ ਮੈਚਿੰਗ ਹੁੰਦੀ ਹੈ। ਇਹਦੀ ਜਿਹੜੀ ਬਾਟਮ ਆ, ਉਹ ਇਦਾਂ ਹੀ ਫਲਾਵਰ ਦੇ ਨਾਲ ਦੀ ਹੈਗੀ ਹੈ ਕਲਰ। ਰੀਵਾ ਦੀ ਖਾਦੀ ਇਹ BRANDED ਸਟੱਫ ਹੈ ਸਾਰਾ। ਹੋਰ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਪ੍ਰਿੰਟ ਹੈ ਵੀ, ਜਿਓਮੈਟ੍ਰੀਕਲ ਜਿਹਾ। ਇਹਦੇ ਨਾਲ ਬਾਟਮ ਹੈ। ਕਲਰ ਇਹਦਾ ਵੀ ਸ਼ਾਇਦ ਡਿਫਰੈਂਟ ਆਉਂਦਾ ਹੋਣਾ ਥੋੜਾ ਜਿਹਾ, ਬਟ ਇਹ ਬੇਸ ਦੇ ਨਾਲ ਮੈਚ ਕਰਦੀ ਬਾਟਮ ਹੈ ਜਿਹੜੀ। ਇਹ ਵੀ ਸੱਤ ਸੌ ਪੰਜਾਹ ਦਾ ਪਏਗਾ ਸੂਟ ਤੁਹਾਨੂੰ।
ਇਹ ਵਾਲੇ ਜਿਹੜੇ ਖਾਦੀ ਦੇ ਹੈਗੇ ਨੇ, ਇਹ ਤੁਹਾਨੂੰ ਹਜ਼ਾਰ ਦਾ ਪਊਗਾ ਸੂਟ। ਅਗਰ ਤੁਸੀਂ ਦੋਨੋਂ ਲੈਂਦੇ ਹੋ ਤਾਂ ਫਿਰ ਉਹਦਾ ਡਿਸਕਾਊਂਟ ਹੋ ਜਾਏਗਾ। ਇਹ ਦੋਨੋਂ ਸੂਟ, ਜਿਨ੍ਹਾਂ ਨੇ ਵੀ ਸੂਟ ਸਾਨੂੰ ਆਰਡਰ ਕਰਨੇ ਨੇ, ਸਾਨੂੰ ਕੰਟੈਕਟ ਕਰ ਸਕਦੇ ਹੋ ਨੱਬੇ ਪੰਜ ਸਤਾਹਠ ਪਝੱਤਰ ਛੇ ਛਿਆਸੀ ਦੇ ਉੱਪਰ। Thank you.